ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ghar di canteen ਵਿੱਚ। ਅੱਜ ਅਸੀਂ Ghar di canteen ਵਿੱਚ ਸਰਦੀਆਂ ਦੀ ਖਾਸ ਮੋਠਾਂ ਦੀ ਦਾਲ ਬਣਾਵਾਂਗੇ। ਮੋਠਾਂ ਦੀ ਦਾਲ ਮੇਥੀ ਤੜਕਾ ਬਣਾ ਕੇ ਤਿਆਰ ਕਰਾਂਗੇ, ਜਿਹਨੂੰ ਕਿ ਵਧੀਆ ਜਿਹਾ ਅਸੀਂ ਮੇਥੀ ਪਾ ਕੇ ਤੜਕਾ ਲਗਾਵਾਂਗੇ। ਦਾਲ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ।
ਮੋਠਾਂ ਦੀ ਦਾਲ ਇਸ ਤਰ੍ਹਾਂ ਦੀ ਹੁੰਦੀ ਹੈ ਜੀ, ਤੇ ਦਾਲ ਤੁਸੀਂ ਵਧੀਆ ਕੁਆਲਿਟੀ ਦੀ ਲੈਣੀ ਹੈ ਜੀ, ਤੇ ਇਹਨੂੰ ਚੰਗੀ ਤਰ੍ਹਾਂ ਪਹਿਲੇ ਸਾਫ਼ ਕਰ ਲੈਣਾ, ਕਿਉਂਕਿ ਇਸ ਦਾਲ ਵਿੱਚ ਸੇਮ ਦਾਲ ਦੇ ਕਲਰ ਦੇ ਜਿਵੇਂ ਕਿ ਕੋੜਕੂ ਹੁੰਦੇ ਨੇ, ਤੇ ਜਿਸ ਟਾਈਮ ਦਾਲ ਨੂੰ ਪਕਾਉਂਦੇ ਆ, ਦਾਲ ਤੇ ਪੂਰੀ ਪੱਕ ਜਾਂਦੀ ਹੈ ਤੇ ਪਰ ਜਿਹੜੇ ਕੋੜਕੂ ਨੇ ਉਹ ਵਿੱਚੋਂ ਨਹੀਂ ਪੱਕਦੇ। ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਸਾਫ਼ ਕਰਕੇ ਫਿਰ ਇਹਨੂੰ ਭਿਉਂ ਲੈਣਾ ਜੀ। ਮੈਂ ਇਹ ਵਾਲੀ ਇੱਕ ਕੌਲੀ ਮੋਠਾਂ ਦੀ ਦਾਲ ਲਈ ਹੈ, ਇਹਨੂੰ ਮੈਂ 6-7 ਘੰਟੇ ਪਹਿਲਾਂ ਭਿਉਂ ਕੇ ਰੱਖਿਆ ਹੈ। ਆਹ ਦੇਖੋ ਜੀ, ਭਿਉਂ ਕੇ ਇਹ ਦਾਲ ਕਾਫੀ ਫੁੱਲ ਜਾਂਦੀ ਹੈ ਤੇ ਇਸ ਤਰ੍ਹਾਂ ਦੀ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਅਸੀਂ ਦਾਲ ਨੂੰ ਪੱਕਣ ਵਾਸਤੇ ਕੁੱਕਰ ਵਿੱਚ ਰੱਖਾਂਗੇ। ਗੈਸ ਔਨ ਕਰਕੇ ਅਸੀਂ ਕੁੱਕਰ ਰੱਖਤਾ ਤੇ ਕੁੱਕਰ ਵਿੱਚ ਅਸੀਂ ਇਹ ਵਾਲੀਆਂ 4 ਕੌਲੀਆਂ ਪਾਣੀ ਦੀਆਂ ਲਈਆਂ ਨੇ, ਇੱਕ ਕੌਲੀ ਆਪਣੀ ਦਾਲ ਦੀ ਸੀ। ਤੇ ਹੁਣ ਅਸੀਂ ਦਾਲ ਨੂੰ ਇੱਕ ਵਿਸਲ ਦਵਾਵਾਂਗੇ ਤੇ 5-6 ਮਿੰਟ ਇਹਨੂੰ ਉਸ ਤਰ੍ਹਾਂ ਹੀ ਪਕਾਵਾਂਗੇ, ਤੇ ਫਿਰ ਨਾਲ ਬਾਅਦ ਵਿੱਚ ਅਸੀਂ ਇਹਨੂੰ ਬਹੁਤ ਹੀ ਟੇਸਟੀ ਇੱਕ ਤੜਕਾ ਲਗਾਵਾਂਗੇ, ਜਿਹਦੇ ਨਾਲ ਕਿ ਦਾਲ ਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਵੇ। ਤੁਸੀਂ ਬਿਨਾਂ ਭਿਓਏ ਵੀ ਦਾਲ ਨੂੰ ਪਕਾ ਸਕਦੇ ਹੋ। ਬਿਨਾਂ ਭਿਓਏ ਤੁਸੀਂ ਇਹਨੂੰ 2 ਵਿਸਲਾਂ ਲਵਾ ਲਓ। ਆਪਾਂ ਦਾਲ ਨੂੰ ਭਿਓਇਆ ਹੈ ਪਹਿਲਾਂ, ਤੇ ਇਸ ਕਰਕੇ ਅਸੀਂ ਇਹਨੂੰ ਇੱਕ ਵਿਸਲ ਲਵਾ ਕੇ ਪਕਾਵਾਂਗੇ, ਕਿਉਂਕਿ ਇਹ ਜਲਦੀ ਪੱਕ ਜਾਂਦੀ ਹੈ।
ਜਿਸ ਸਮੇਂ ਅਸੀਂ ਦਾਲ ਨੂੰ ਭਿਓਇਆ ਸੀ, ਅਸੀਂ ਇਹਨੂੰ ਚੰਗੀ ਤਰ੍ਹਾਂ ਧੋ ਕੇ ਤੇ ਭਿਓਇਆ ਸੀ। ਹੁਣ ਅਸੀਂ ਇਹਦਾ ਵਿਚਲਾ ਪਾਣੀ ਕੱਢ ਕੇ ਫਿਰ ਤੋਂ ਇਹਨੂੰ ਇੱਕ ਵਾਰੀ ਸਾਫ਼ ਪਾਣੀ ਨਾਲ ਧੋ ਲਿਆ ਤੇ ਹੁਣ ਅਸੀਂ ਇਹਨੂੰ ਕੁੱਕਰ ਵਿੱਚ ਉਬਲਣ ਵਾਸਤੇ ਰੱਖਦੇ ਹਾਂ। ਪਾਣੀ ਆਪਣਾ ਗਰਮ ਹੋ ਗਿਆ ਜੀ, ਹੁਣ ਅਸੀਂ ਸਾਰੀ ਦਾਲ ਕੁੱਕਰ ਵਿੱਚ ਪਾ ਦਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਨਮਕ, ਅੱਧਾ ਚਮਚ ਹਲਦੀ, ਅੱਧਾ ਹੀ ਚਮਚ ਪਾਵਾਂਗੇ ਜੀ ਅਸੀਂ ਦੇਗੀ ਮਿਰਚ ਦਾ ਪਾਊਡਰ, ਤੇ ਇਸ ਦੇ ਨਾਲ ਹੀ 3 ਹਰੀਆਂ ਮਿਰਚਾਂ, ਇਹਨਾਂ ਨੂੰ ਅਸੀਂ ਕੱਟ ਕੇ ਇਸ ਤਰ੍ਹਾਂ ਲਿਆਏ, 2 ਲਸਣ ਦੀਆਂ ਕਲੀਆਂ, ਇਹਨਾਂ ਨੂੰ ਵੀ ਅਸੀਂ ਬਰੀਕ ਕੱਟ ਲਿਆਏ, ਪਾ ਦਾਂਗੇ। ਇੱਕ ਚਮਚਾ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਦੇਸੀ ਘਿਓ ਦਾ। ਇਸ ਤਰ੍ਹਾਂ ਦਾਲ ਪਕਾਉਂਦੇ ਸਮੇਂ ਘਿਓ ਪਾਈਏ ਤੇ ਦਾਲ ਦਾ ਟੇਸਟ ਬਹੁਤ ਵਧੀਆ ਆਉਂਦਾ ਤੇ ਦਾਲ ਬਹੁਤ ਹੀ ਵਧੀਆ ਤੇ ਮਜ਼ੇਦਾਰ ਬਣ ਕੇ ਤਿਆਰ ਹੁੰਦੀ ਹੈ ਜੀ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਲਾਂਗੇ ਤਾਂ ਕਿ ਸਾਰਾ ਸਮਾਨ ਕੁੱਕਰ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਹੁਣ ਅਸੀਂ ਕੁੱਕਰ ਦਾ ਢੱਕਣ ਬੰਦ ਕਰਕੇ ਇੱਕ ਵਿਸਲ ਲਵਾ ਕੇ ਫਿਰ 5 ਮਿੰਟ ਅਸੀਂ ਮੀਡੀਅਮ ਫਲੇਮ ਤੇ ਦਾਲ ਨੂੰ ਪਕਾ ਲਵਾਂਗੇ।
ਹੁਣ ਅਸੀਂ ਕੁੱਕਰ ਦਾ ਢੱਕਣ ਬੰਦ ਕਰਕੇ ਦਾਲ ਨੂੰ ਪਕਾ ਲਵਾਂਗੇ। ਉਨੀ ਦੇਰ ਅਸੀਂ ਇਹਦਾ ਤੜਕਾ ਕੱਟ ਕੇ ਤਿਆਰ ਕਰਾਂਗੇ।
ਦਾਲ ਸਾਡੀ ਉਬਲ ਕੇ ਬਿਲਕੁਲ ਤਿਆਰ ਹੈ, ਪੱਕ ਕੇ ਬਿਲਕੁਲ ਤਿਆਰ ਹੈ। ਆਪਾਂ ਕੁੱਕਰ ਨੂੰ ਖੋਲ੍ਹਿਆ ਨਹੀਂ ਸੀ, ਸਿਰਫ ਇਹਦੀ ਸਟੀਮ ਕੱਢੀ ਸੀ। ਦੇਖੋ ਜੀ, ਦਾਲ ਬਿਲਕੁਲ ਆਪਣੀ ਘੁਲ ਮਿਲ ਗਈ ਹੈ ਜੀ। ਬਹੁਤ ਹੀ ਜਲਦੀ ਦਾਲ ਇਹ ਬਣ ਕੇ ਤਿਆਰ ਹੋਈ ਹੈ, ਕਿਉਂਕਿ ਅਸੀਂ ਇਹਨੂੰ ਪਹਿਲੇ ਹੀ ਭਿਓਇਆ ਸੀ। ਹੁਣ ਅਸੀਂ ਇਹਨੂੰ ਆਪਣੀ ਜ਼ਰੂਰਤ ਦੇ ਹਿਸਾਬ ਨਾਲ, ਜਿੰਨਾ ਜ਼ਰੂਰਤ ਹੋਏਗਾ ਉਸ ਹਿਸਾਬ ਨਾਲ ਅਸੀਂ ਇਹਦੇ ਵਿੱਚ ਥੋੜ੍ਹਾ ਬਹੁਤ ਪਾਣੀ ਐਡ ਕਰਾਂਗੇ ਤੇ ਇਹਨੂੰ ਲਾਵਾਂਗੇ ਜੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਤੜਕਾ। ਤੜਕੇ ਦੇ ਵਿੱਚ ਅਸੀਂ ਪਾਵਾਂਗੇ ਜੀ ਮੇਥੀ। ਮੇਥੀ ਦੇ ਤੜਕੇ ਨਾਲ ਇਹ ਦਾਲ ਦਾ ਟੇਸਟ ਬਹੁਤ ਹੀ ਜ਼ਿਆਦਾ ਵੱਧ ਜਾਂਦਾ ਹੈ ਜੀ। ਅੱਜ ਅਸੀਂ ਦਾਲ ਨੂੰ ਤੜਕਾ ਤੇਲ ਦਾ ਲਗਾਵਾਂਗੇ। ਤੜਕੇ ਵਾਸਤੇ ਆਪਾਂ 3 ਚਮਚ ਤੇਲ ਗਰਮ ਰੱਖਿਆ ਹੈ ਤੇ ਤੜਕੇ ਦੀ ਆਪਾਂ ਸਾਰੀ ਤਿਆਰੀ ਕੀਤੀ ਹੈ। ਤੜਕੇ ਵਾਸਤੇ ਅਸੀਂ ਇੱਕ ਪਿਆਜ਼ ਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ ਜੀ, ਇੱਕ ਵੱਡਾ ਟਮਾਟਰ ਉਹਨੂੰ ਅਸੀਂ ਕੱਦੂਕਸ਼ ਕਰ ਲਿਆ ਜੀ, 3-4 ਲਸਣ ਦੀਆਂ ਕਲੀਆਂ ਇਹਨਾਂ ਨੂੰ ਬਰੀਕ ਕੱਟ ਲਿਆ ਹੈ, ਇੱਕ ਚਮਚਾ ਅਸੀਂ ਅਦਰਕ ਲਿਆ ਨੂੰ ਬਰੀਕ ਕੱਟਿਆ ਤੇ ਖਾਸ ਚੀਜ਼ ਜੀ ਮੇਥੀ, ਅਸੀਂ ਇੱਥੇ ਇੱਕ ਮੇਥੀ ਦੀ ਮੁੱਠੀ ਪੂਰੀ ਲਈ ਹੈ ਜੀ, ਫਰੈਸ਼ ਮੇਥੀ ਹੈ, ਬਹੁਤ ਵਧੀਆ ਇਹਦਾ ਟੇਸਟ ਆਉਂਦਾ। ਜੇਕਰ ਤੁਸੀਂ ਕਦੇ ਇਸ ਤਰੀਕੇ ਨਾਲ ਦਾਲ ਨਹੀਂ ਬਣਾਈ ਤਾਂ ਤੁਸੀਂ ਜ਼ਰੂਰ ਇਹਨੂੰ ਬਣਾ ਕੇ ਟਰਾਈ ਕਰਿਓ। ਚਲੋ ਜੀ, ਹੁਣ ਬਣਾਉਂਦੇ ਆ ਜੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਦਾਲ। ਤੇਲ ਆਪਣਾ ਗਰਮ ਹੋ ਗਿਆ ਜੀ। ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ ਇੱਕ ਲਾਲ ਮਿਰਚ ਨੂੰ ਇਸ ਤਰ੍ਹਾਂ ਟੁਕੜਿਆਂ ਵਿੱਚ ਕਰ ਲਿਆ ਜੀ, ਉਹ ਪਾ ਦਾਂਗੇ। ਇੱਕ ਚੁਟਕੀ ਹਿੰਗ ਪਾਵਾਂਗੇ, ਇਸ ਦੇ ਨਾਲ ਹੀ ਅਸੀਂ ਅੱਧਾ ਚਮਚ ਪਾ ਦਾਂਗੇ ਜੀ ਜੀਰਾ। ਬਸ ਇਹਨਾਂ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਹੁਣ ਅਸੀਂ ਇਸ ਦੇ ਵਿੱਚ ਪਾਵਾਂਗੇ ਜੀ ਅਦਰਕ ਤੇ ਲਸਣ ਦੋਨੋਂ ਹੀ। ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਨ ਨਿਕਲ ਜਾਵੇ। ਲਸਣ ਤੇ ਅਦਰਕ ਆਪਣਾ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਵੀ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਫਿਰ ਆਪਾਂ ਇਹਦੇ ਵਿੱਚ ਟਮਾਟਰ ਐਡ ਕਰਾਂਗੇ। ਪਿਆਜ਼ ਸਾਡਾ ਭੁੱਜ ਕੇ ਬਿਲਕੁਲ ਤਿਆਰ ਹੈ। ਪਿਆਜ਼ ਨੂੰ ਅਸੀਂ ਇੰਨਾ ਕੁ ਭੁੰਨਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਟਮਾਟਰ, ਤੇ ਟਮਾਟਰ ਦੇ ਨਾਲ ਹੀ ਪਾਵਾਂਗੇ ਜੀ ਅਸੀਂ ਥੋੜਾ ਜਿਹਾ ਨਮਕ, ਕਿਉਂਕਿ ਦਾਲ ਨੂੰ ਉਬਾਲਦੇ ਸਮੇਂ ਆਪਾਂ ਘੱਟ ਨਮਕ ਪਾਇਆ ਸੀ, ਇਸ ਕਰਕੇ। ਦਾਲ ਨੂੰ ਉਬਾਲਦੇ ਸਮੇਂ ਅਸੀਂ ਅੱਧਾ ਚਮਚ ਨਮਕ ਪਾਇਆ ਸੀ ਤੇ ਅੱਧਾ ਚਮਚ ਨਮਕ ਅਸੀਂ ਹੋਰ ਪਾ ਦਿੰਦੇ ਹਾਂ। ਨਮਕ ਪਾਉਣ ਦੇ ਨਾਲ ਇਹ ਹੁੰਦਾ ਹੈ ਕਿ ਟਮਾਟਰ ਬਹੁਤ ਹੀ ਜਲਦੀ ਪੱਕਦਾ ਹੈ ਤੇ ਬਹੁਤ ਹੀ ਜਲਦੀ ਸੌਫਟ ਹੋ ਜਾਂਦਾ ਹੈ।
ਆਹ ਦੇਖੋ ਜੀ, ਟਮਾਟਰ ਵੀ ਆਪਣਾ ਬਿਲਕੁਲ ਪੱਕ ਕੇ ਤਿਆਰ ਹੈ। ਹੁਣ ਅਸੀਂ ਪਾਵਾਂਗੇ ਜੀ ਮਸਾਲੇ। ਮਸਾਲਿਆਂ ਵਿੱਚ ਪਾ ਰਹੇ ਜੀ ਅਸੀਂ ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਕੁ ਚਮਚਾ ਦੇਗੀ ਮਿਰਚ, ਇੱਕ ਚੁਟਕੀ ਹਲਦੀ ਪਾਵਾਂਗੇ ਕਿਉਂਕਿ ਪਹਿਲੇ ਅਸੀਂ ਹਲਦੀ ਥੋੜੀ ਘੱਟ ਪਾਈ ਹੈ ਜੀ। ਇਹਨਾਂ ਨੂੰ ਅਸੀਂ 1-2 ਮਿੰਟ ਵਾਸਤੇ ਹਲਕਾ ਜਿਹਾ ਭੁੰਨ ਲਵਾਂਗੇ।
ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਉਹੀ ਮੇਨ ਖਾਸ ਮੇਥੀ, ਜਿਹੜੀ ਕਿ ਆਪਾਂ ਤੜਕੇ ਲਈ ਤਿਆਰ ਕੀਤੀ ਹੈ। ਪੂਰੀ ਇੱਕ ਮੁੱਠੀ ਮੇਥੀ ਹੈ, ਉਹਨੂੰ ਇਸ ਤਰ੍ਹਾਂ ਆਪਾਂ ਬਰੀਕ ਕੱਟ ਲਿਆ, ਇਹ ਪਾ ਦਾਂਗੇ। ਇਹਨੂੰ ਅਸੀਂ ਉਨੀ ਦੇਰ ਪਕਾ ਲਾਂਗੇ ਜਿੰਨੀ ਦੇਰ ਤੱਕ ਇਹ ਬਹੁਤ ਵਧੀਆ ਇਹਦੀ ਖੁਸ਼ਬੂ ਨਹੀਂ ਆ ਰਹੀ, ਉਨੀ ਦੇਰ ਤੱਕ ਅਸੀਂ ਇਹਨੂੰ ਪਕਾ ਲਾਂਗੇ। ਮੇਥੀ ਪਾਉਣ ਨਾਲ ਦਾਲ ਦਾ ਟੇਸਟ ਬਹੁਤ ਜ਼ਿਆਦਾ ਵੱਧ ਕੇ ਆਉਂਦਾ ਹੈ ਜੀ ਤੇ ਦਾਲ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਜੇਕਰ ਤੁਸੀਂ ਕਦੇ ਇਸ ਦਾਲ ਵਿੱਚ ਮੇਥੀ ਨਹੀਂ ਪਾਈ ਤੇ ਇੱਕ ਵਾਰੀ ਇਹਨੂੰ ਤੁਸੀਂ ਇਸ ਤਰੀਕੇ ਨਾਲ ਮੇਥੀ ਦਾ ਤੜਕਾ ਲਾ ਕੇ ਜ਼ਰੂਰ ਬਣਾਇਓ ਤੇ ਮੈਨੂੰ ਪੂਰਾ ਯਕੀਨ ਹੈ ਕਿ ਤੁਸੀਂ ਜਦੋਂ ਵੀ ਇਹ ਮੋਠਾਂ ਦੀ ਦਾਲ ਨੂੰ ਬਣਾਓਗੇ, ਤੁਸੀਂ ਇਹਦੇ ਵਿੱਚ ਇਸ ਤਰ੍ਹਾਂ ਮੇਥੀ ਪਾ ਕੇ ਹੀ ਬਣਾਓਗੇ। ਲਓ ਜੀ, ਮੇਥੀ ਵੀ ਆਪਣੀ ਬਿਲਕੁਲ ਭੁੱਜ ਕੇ ਤਿਆਰ ਹੈ ਜੀ। ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਗਈ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਕੜਛੀ ਪਾਣੀ ਪਾ ਦਾਂਗੇ। ਪਾਣੀ ਇਸ ਕਰਕੇ ਪਾਇਆ ਕਿ ਤਾਂ ਕਿ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਥੋੜਾ ਜਿਹਾ ਇਹਦੇ ਵਿੱਚ ਇੱਕ ਉਬਾਲਾ ਆ ਜੇ, ਫਿਰ ਅਸੀਂ ਇਹਦੇ ਵਿੱਚ ਦਾਲ ਐਡ ਕਰ ਦਾਂਗੇ।
ਲਓ ਜੀ, ਤੜਕਾ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਦਾਲ ਕੜਾਈ ਵਿੱਚ ਪਾਉਨੇ ਆ। ਦਾਲ ਅਜੇ ਕਾਫੀ ਗਾੜ੍ਹੀ ਹੈ ਜੀ, ਮੈਂ ਥੋੜਾ ਜਿਹਾ ਇਹਦੇ ਵਿੱਚ ਗਰਮ ਪਾਣੀ ਪਾ ਦਾਂਗੀ। ਪਾਣੀ ਮੈਂ ਆਪਣੇ ਅੰਦਾਜ਼ੇ ਨਾਲ ਪਾ ਰਹੀ ਹਾਂ ਜੀ, ਤੁਸੀਂ ਆਪਣੇ ਹਿਸਾਬ ਨਾਲ ਪਾਣੀ ਨੂੰ ਦੇਖ ਲੈਣਾ, ਜਿੰਨੀ ਕੁ ਤੁਹਾਨੂੰ ਜ਼ਰੂਰਤ ਲੱਗੇ ਤੁਸੀਂ ਉਸ ਹਿਸਾਬ ਨਾਲ ਪਾਣੀ ਪਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਦਾਂਗੇ। ਹੁਣ ਅਸੀਂ 5-6 ਮਿੰਟ ਇਹਨੂੰ ਮੀਡੀਅਮ ਫਲੇਮ ਤੇ ਥੋੜਾ ਜਿਹਾ ਪੱਕਣ ਦੇਵਾਂਗੇ ਤਾਂ ਕਿ ਤੜਕਾ ਪੂਰੀ ਦਾਲ ਵਿੱਚ ਰਚ ਮਿਚ ਜਾਏ। ਦੇਖੋ ਜੀ, ਕਿੰਨਾ ਸੋਹਣਾ ਕਲਰ ਆਇਆ ਹੈ ਤੇ ਕਿੰਨੀ ਵਧੀਆ ਦਾਲ ਆਪਣੀ ਬਣ ਕੇ ਤਿਆਰ ਹੋਈ ਹੈ ਜੀ। ਇੱਥੇ ਤੁਸੀਂ ਆਪਣਾ ਨਮਕ ਮਿਰਚ ਚੈੱਕ ਕਰ ਸਕਦੇ ਹੋ, ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਐਡ ਕਰ ਸਕਦੇ ਹੋ ਜੀ। 5-6 ਮਿੰਟ ਹੋ ਗਏ ਨੇ ਜੀ, ਅਸੀਂ ਦਾਲ ਨੂੰ ਮੀਡੀਅਮ ਫਲੇਮ ਤੇ ਤੜਕੇ ਦੇ ਨਾਲ ਪਕਾ ਰਹੇ ਹਾਂ ਜੀ। ਦਾਲ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਚੈੱਕ ਕਰਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਜੀ, ਦੇਖੋ ਜੀ, ਦਾਲ ਬਿਲਕੁਲ ਆਪਣੀ ਪਰਫੈਕਟ ਬਣੀ ਹੈ ਜੀ, ਬਿਲਕੁਲ ਕਲਰ ਵੀ ਇਹਦਾ ਸਹੀ ਹੈ। ਤੇ ਬਸ ਆਪਾਂ ਇਹਨੂੰ ਇਸ ਤਰੀਕੇ ਨਾਲ ਹੀ ਬਣਾਵਾਂਗੇ ਕਿਉਂਕਿ ਆਪਾਂ ਇਹਦੇ ਨਾਲ ਬਣਾਉਣੇ ਨੇ ਚਾਵਲ। ਜੇਕਰ ਤੁਸੀਂ ਇਹਨੂੰ ਪਰੌਂਠੀ ਨਾਲ ਜਾਂ ਫੁਲਕੇ ਨਾਲ ਖਾਣਾ ਹੈ ਤੇ ਥੋੜਾ ਤੁਸੀਂ ਇਹਨੂੰ ਗਾੜ੍ਹਾ ਵੀ ਬਣਾ ਸਕਦੇ ਹੋ। ਕਲਰ ਦੇਖੋ ਤੁਸੀਂ ਦਾਲ ਦਾ ਕਿੰਨਾ ਪਿਆਰਾ ਆਇਆ ਹੈ ਤੇ ਦਾਲ ਬਿਲਕੁਲ ਘੁਲੀ ਹੈ, ਬਹੁਤ ਹੀ ਵਧੀਆ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਕੱਟਿਆ ਹੋਇਆ ਬਰੀਕ ਧਨੀਆ, ਜਿਹਦੇ ਨਾਲ ਕਿ ਇਹਦਾ ਟੇਸਟ ਹੋਰ ਵੀ ਵੱਧ ਜਾਏਗਾ। ਨਾਲ ਹੀ ਪਾਵਾਂਗੇ ਜੀ ਥੋੜਾ ਜਿਹਾ ਅਦਰਕ ਤੇ ਦੋ ਹਰੀਆਂ ਮਿਰਚਾਂ। ਇਸ ਤਰ੍ਹਾਂ ਆਪਾਂ ਦੋ ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਨੂੰ ਵਿੱਚੋਂ ਦੀ ਅਸੀਂ ਕੱਟ ਲਗਾਤੇ ਨੇ, ਉਹ ਪਾ ਦਾਂਗੇ। ਥੋੜੇ ਜਿਹੇ ਅਦਰਕ ਨੂੰ ਅਸੀਂ ਇਸ ਤਰ੍ਹਾਂ ਪਤਲਾ ਪਤਲਾ ਕੱਟ ਲਿਆ, ਉਹ ਪਾਵਾਂਗੇ। ਇਸ ਤਰ੍ਹਾਂ ਇਹਨਾਂ ਨੂੰ ਪਾਉਣ ਨਾਲ ਦਾਲ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਪਾਵਾਂਗੇ ਜੀ ਧਨੀਆ। ਹੁਣ ਕਰਦੇ ਹਾਂ ਜੀ ਅਸੀਂ ਗਰਮਾ ਗਰਮ ਆਪਣੀ ਬਹੁਤ ਹੀ ਟੇਸਟੀ, ਹੈਲਦੀ, ਮਜ਼ੇਦਾਰ ਦਾਲ ਨੂੰ ਸਰਵ।
ਲਓ ਜੀ, ਗਰਮਾ ਗਰਮ ਸਰਦੀਆਂ ਦੀ ਸਪੈਸ਼ਲ ਮੋਠਾਂ ਦੀ daal methi tadka ਬਣ ਕੇ ਬਿਲਕੁਲ ਤਿਆਰ ਹੈ ਜੀ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਜੀ ਦਾਲ। ਥੋੜਾ ਜਿਹਾ ਇਸ ਤੇ ਹੀ ਪਾ ਦਾਂਗੇ ਜੀ ਕੱਟਿਆ ਹੋਇਆ ਫਰੈਸ਼ ਹਰਾ ਧਨੀਆ ਤੇ ਇਸ ਦੇ ਨਾਲ ਹੀ ਪਾਵਾਂਗੇ ਜੀ ਅਸੀਂ ਇੱਕ ਚਮਚਾ ਦੇਸੀ ਘਿਓ ਦਾ, ਜਿਹਦੇ ਨਾਲ ਕਿ ਦਾਲ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਜੀ। ਤੇ ਤੁਸੀਂ ਇਹਨੂੰ ਸਰਦੀਆਂ ਦੇ ਸੀਜ਼ਨ ਵਿੱਚ ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਵਧੀਆ ਦਾਲ ਹੈ ਤੇ ਬੜੀ ਜਲਦੀ ਹਜ਼ਮ ਹੁੰਦੀ ਹੈ ਜੀ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ।
ਬਹੁਤ ਹੀ ਵਧੀਆ ਦਿਖ ਰਹੀ ਹੈ ਜੀ, ਜਿੰਨੀ ਸੋਹਣੀ ਦਿਖਣ ਨੂੰ ਲੱਗ ਰਹੀ ਹੈ ਜੀ, ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ ਜੀ। ਤੁਸੀਂ ਇਹਨੂੰ ਚਾਵਲਾਂ ਨਾਲ, ਪਰੌਂਠੀ ਨਾਲ ਜਾਂ ਫੁਲਕੇ ਨਾਲ ਖਾ ਸਕਦੇ ਹੋ। ਕੋਈ ਵੀ ਗੈਸਟ ਆਵੇ ਤਾਂ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ। ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ ਤੇ ਬਹੁਤ ਹੀ ਜਲਦੀ ਇਹ ਹਜ਼ਮ ਹੁੰਦੀ ਹੈ ਜੀ। ਤੁਸੀਂ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ ਜੀ।
ਸੋ ਇਹ ਸੀ ਸਾਡੀ ਅੱਜ ਦੀ ਮੋਠਾਂ ਦੀ daal methi tadka recipe, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਤੁਸੀਂ ਵੀ ਇੱਕ ਵਾਰੀ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।